ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਪੰਜਾਬ ਵੈਦਰ ਤੇ ਸਵਾਗਤ ਹੈ ਤੁਹਾਡਾ ਸਭ ਦਾ। ਮੌਸਮ ਦੀ ਗੱਲ ਕਰਾਂਗੇ ਅੱਜ ਅੱਠ, ਨੌਂ ਤੇ ਦਸ ਜੁਲਾਈ ਕਿ ਇਹਨਾਂ ਤਿੰਨ ਦਿਨਾਂ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਮੌਨਸੂਨ ਦੀ ਕੀ ਅਪਡੇਟ ਹੈ ਤੇ ਮੀਂਹ ਦੇ ਹਾਲਾਤ ਪੰਜਾਬ ਵਿੱਚ ਕਿੰਨੇ ਕੁ ਹਨ, ਇਹਨਾਂ ਦਿਨਾਂ ਵਿੱਚ ਕਿਹੜੇ ਹਿੱਸਿਆਂ ਦੇ ਵਿੱਚ ਹਨ। ਸੋ ਪਹਿਲਾਂ ਤਾਜ਼ਾ ਸੈਟਲਾਈਟ ਤਸਵੀਰ ਦੇਖ ਰਹੇ ਹਾਂ। ਮਾਹੌਲ ਪੰਜਾਬ ਦਾ ਇਸ ਵੇਲੇ ਬੱਦਲਵਾਈ ਰਹਿਤ ਹੈ। ਲਗਭਗ ਜਿਹੜਾ ਮੌਨਸੂਨ ਤਾਂ ਪੂਰੇ ਭਾਰਤ ਨੂੰ ਕਵਰ ਕਰ ਚੁੱਕੀ ਹੈ, ਪੰਜਾਬ ਨੂੰ ਵੀ ਲਗਭਗ ਪਿਛਲੇ ਦਿਨਾਂ ਦੇ ਵਿੱਚ ਮੌਨਸੂਨ ਨੇ ਕਵਰ ਕਰ ਲਿਆ ਸੀ। ਕਈ ਹਿੱਸਿਆਂ ਦੇ ਵਿੱਚ ਚੰਗੀ ਬਰਸਾਤ ਹੋਈ ਹੈ ਤੇ ਕੁਝ ਹਿੱਸੇ ਹਾਲੇ ਵੀ ਮੀਂਹ ਤੋਂ ਵਾਂਝੇ ਨੇ, ਕਿਉਂਕਿ ਦੇਖ ਰਹੇ ਹਾਂ ਪਿਛਲੇ ਪੰਜ ਸੱਤ ਸਾਲਾਂ ਤੋਂ ਕਿ ਮੌਨਸੂਨੀ ਸੀਜ਼ਨ ਵਿੱਚ ਜਿਹੜੀ ਮੀਂਹ ਦੀ ਇਕਸਾਰਤਾ ਉਹ ਪੰਜਾਬ ਵਿੱਚ ਦੇਖਣ ਨੂੰ ਨਹੀਂ ਮਿਲ ਰਹੀ। ਕੁਝ ਇਲਾਕਿਆਂ ਵਿੱਚ ਜਲ ਥਲ ਵਰਗੇ ਹਾਲਾਤ ਹੋ ਜਾਂਦੇ ਨੇ ਤੇ ਕੁਝ ਇਲਾਕੇ ਖੁਸ਼ਕ ਰਹਿ ਜਾਂਦੇ ਨੇ। ਤੇ ਪਹਿਲਾਂ ਹੁਣ ਗੱਲ ਮੌਨਸੂਨ ਦੀ ਹੀ ਕਰੀਏ ਤਾਂ ਮੌਨਸੂਨ ਫਿਲਹਾਲ ਹਾਲੇ ਠੀਕ ਠਾਕ ਚੱਲ ਰਹੀ ਹੈ। ਤੇ ਅਗਲੇ ਦਿਨਾਂ ਦੀ ਗੱਲ ਕਰੀਏ ਅੱਠ, ਨੌਂ ਅਤੇ ਦਸ ਜੁਲਾਈ, ਤਾਂ ਇਹਨਾਂ ਦਿਨਾਂ ਵਿੱਚ ਮੌਨਸੂਨ ਥੋੜ੍ਹੀ ਜਿਹੀ ਐਕਟਿਵ ਘੱਟ ਰਹੇਗੀ, ਥੋੜ੍ਹੀ ਜਿਹੀ ਚਾਲ ਸੁਸਤ ਰਹੇਗੀ, ਬਰਸਾਤਾਂ ਨੂੰ ਥੋੜ੍ਹੀ ਜਿਹੀ ਠੱਲ ਪਵੇਗੀ, ਕਿਉਂਕਿ ਜਿਹੜੇ ਇਲਾਕਿਆਂ ਵਿੱਚ ਟੁੱਟਵੇਂ ਰੂਪ ਵਿੱਚ ਮੀਂਹ ਦੀਆਂ ਗਤੀਵਿਧੀਆਂ ਹੁੰਦੀਆਂ ਰਹੀਆਂ ਨੇ ਉਹ ਲਗਭਗ ਹੁਣ ਰੁਕਣਗੀਆਂ। ਲਗਭਗ ਇਹਨਾਂ ਤਿੰਨ ਦਿਨਾਂ ਦੇ ਵਿੱਚ ਪੰਜਾਬ ਵਿੱਚ ਮੀਂਹ ਦੀ ਸੰਭਾਵਨਾ ਲਗਭਗ ਨਾ ਮਾਤਰ ਹੀ ਹੈ। ਸੱਤਰ ਅੱਸੀ ਪਰਸੈਂਟ ਆਸਾਰ ਨੇ ਕਿ ਮੀਂਹ ਦੇ ਚਾਂਸ ਘੱਟ ਹੋਣਗੇ, ਕੁਝ ਦਸ ਵੀਹ ਪਰਸੈਂਟ ਚਾਂਸ ਬਣ ਸਕਦੇ ਨੇ ਪੈਚੀ ਰੂਪ ਵਿੱਚ ਜਿਹੜੀ ਮੀਂਹ ਦੀਆਂ ਗਤੀਵਿਧੀਆਂ ਹੁੰਦੀਆਂ ਨੇ। ਕਹਿਣ ਦਾ ਭਾਵ ਹੈ ਕਿ ਜ਼ਿਲ੍ਹੇ ਦੇ ਕੁਝ ਦੋ ਚਾਰ ਹਿੱਸਿਆਂ ਦੇ ਵਿੱਚ ਅਚਾਨਕ ਗਰਜ ਚਮਕ ਨਾਲ ਮੀਂਹ ਪਿਆ ਥੋੜ੍ਹੇ ਸਮੇਂ ਦੇ ਲਈ, ਸੋ ਪੈਚੀ ਰੂਪ ਵਿੱਚ ਅਜਿਹੀਆਂ ਛੋਟੀ ਮੋਟੀਆਂ ਗਤੀਵਿਧੀਆਂ ਹੋ ਸਕਦੀਆਂ ਨੇ, ਪਰ ਵੱਡੇ ਖੇਤਰ ਦੇ ਵਿੱਚ ਕੋਈ ਵੱਡਾ ਤਕੜਾ ਸਿਸਟਮ ਬਣਨ ਦੀਆਂ ਬੱਦਲੀ ਗਤੀਵਿਧੀਆਂ ਹੋਣ ਦੀ ਸੰਭਾਵਨਾ ਲਗਭਗ ਨਾ ਮਾਤਰ ਹੀ ਹੈ। ਸੋ ਇਹਨਾਂ ਤਿੰਨ ਦਿਨਾਂ ਵਿੱਚ ਮੀਂਹ ਦੇ ਆਸਾਰ ਥੋੜ੍ਹੇ ਜਿਹੇ ਪੰਜਾਬ ਵਿੱਚ ਘੱਟ ਰਹਿਣਗੇ। ਹਵਾਵਾਂ ਦੀ ਗੱਲ ਕਰੀਏ ਤਾਂ ਹਵਾਵਾਂ ਫਿਲਹਾਲ ਪੂਰਬ ਦਿਸ਼ਾ ਤੋਂ ਹੀ ਵਗਣਗੀਆਂ, ਦੱਖਣ ਪੂਰਬ। ਦੁਪਹਿਰ ਤੋਂ ਬਾਅਦ ਥੋੜ੍ਹਾ ਬਹੁਤ ਪੱਛਮੀ ਹਵਾਵਾਂ ਦਾ ਰੁੱਖ ਹਲਕਾ ਫੁਲਕਾ ਦੇਖਣ ਨੂੰ ਮਿਲ ਸਕਦਾ, ਪਰ ਜ਼ਿਆਦਾਤਰ ਜਿਹੜੀਆਂ ਹਵਾਵਾਂ ਨੇ ਦੱਖਣ ਪੂਰਬ ਦਿਸ਼ਾ ਤੋਂ ਹਲਕੇ ਤੋਂ ਦਰਮਿਆਨੇ ਪੱਧਰ 'ਤੇ ਚੱਲਣਗੀਆਂ। ਗਤੀ ਹੈ ਜਿਹੜੀ ਵੱਖ-ਵੱਖ ਹਿੱਸਿਆਂ ਦੇ ਵਿੱਚ ਅੱਠ ਦਸ ਤੋਂ ਲੈ ਕੇ ਪੰਦਰਾਂ ਅਠਾਰਾਂ ਅਤੇ ਕੁਝ ਹਿੱਸਿਆਂ ਵਿੱਚ ਵੀਹ ਬਾਈ ਕਿਲੋਮੀਟਰ ਤੱਕ ਜਾ ਸਕਦੀ ਹੈ। ਦਿਨ ਦਾ ਟੈਂਪਰੇਚਰ ਦੀ ਗੱਲ ਕਰੀਏ ਤਾਂ ਦਿਨ ਦਾ ਟੈਂਪਰੇਚਰ ਲਗਭਗ ਵੱਧ ਤੋਂ ਵੱਧ ਆਪਾਂ ਨੂੰ ਪੈਂਤੀ ਛੱਤੀ ਤੱਕ ਜਾਂਦਾ ਹੋਇਆ ਦੇਖਣ ਨੂੰ ਮਿਲੂਗਾ ਦਿਨ ਦਾ ਤਾਪਮਾਨ ਵੱਖ-ਵੱਖ ਹਿੱਸਿਆਂ ਦੇ ਵਿੱਚ। ਅਤੇ ਗਰਮੀ ਅਤੇ ਹੁੰਮਸ ਦੀ ਗੱਲ ਕਰੀਏ ਤਾਂ ਧੁੱਪ ਥੋੜ੍ਹੀ ਜਿਹੀ ਬਣੀ ਰਹੇਗੀ, ਜਿਹਦੇ ਕਰਕੇ ਥੋੜ੍ਹਾ ਬਹੁਤ ਗਰਮੀ ਦਾ ਅਨੁਭਵ ਜਿਹੜਾ ਪਿਛਲੇ ਦਿਨਾਂ ਦੇ ਮੁਕਾਬਲੇ ਵਧੇਗਾ। ਹੁੰਮਸ ਤੋਂ ਹਲਕੀ ਜਿਹੀ ਰਾਹਤ ਮਿਲੇਗੀ, ਪਰ ਪੂਰੀ ਤਰ੍ਹਾਂ ਨਹੀਂ ਬਣੇਗੀ। ਹੁੰਮਸ ਹਾਲੇ ਵੀ ਬਰਕਰਾਰ ਰਹੇਗੀ, ਕਿਉਂਕਿ ਜਿਹੜੇ ਨਮੀ ਦੀ ਮਾਤਰਾ ਕਾਫੀ ਜ਼ਿਆਦਾ ਬਣੀ ਹੋਈ ਹੈ। ਸੋ ਅਜਿਹੇ ਮੌਸਮ ਦੇ ਵਿੱਚ ਕੀ ਹੁੰਦਾ ਹੈ ਕਿ ਹੁਣ ਧੁੱਪ ਵੀ ਲੱਗੇਗੀ, ਨਮੀ ਵੀ ਵਧੀ ਹੋਈ ਹੈ, ਤਾਂ ਦੁਪਹਿਰ ਤੋਂ ਬਾਅਦ ਸ਼ਾਮ ਦੇ ਆਸ-ਪਾਸ ਆਪਾਂ ਨੂੰ ਕੁਝ ਹਿੱਸਿਆਂ ਵਿੱਚ ਕੁਝ ਗਰਜ ਚਮਕ ਵਾਲੇ ਬੱਦਲ ਛੋਟੇ-ਮੋਟੇ ਖੇਤਰਾਂ ਵਿੱਚ ਬਣਦੇ ਹੋਏ ਦੇਖਣ ਨੂੰ ਮਿਲ ਸਕਦੇ ਨੇ, ਜਿਹਦੇ ਨਾਲ ਕੀ ਹੁੰਦਾ ਕਿ ਹਨੇਰ ਝੱਖੜ ਆ ਜਾਂਦਾ ਕਈ ਵਾਰ। ਹਾਲਾਂਕਿ ਇਹ ਜ਼ਿਆਦਾ ਲੰਬੇ ਸਮੇਂ ਦਾ ਨਹੀਂ ਹੁੰਦਾ, ਪੰਦਰਾਂ ਵੀਹ ਮਿੰਟ ਤੋਂ ਲੈ ਕੇ ਅੱਧੇ ਘੰਟੇ ਦਾ ਜਿਹੜਾ ਮੌਸਮੀ ਹਲਚਲ ਹੁੰਦੀ ਹੈ, ਉਸ ਤੋਂ ਬਾਅਦ ਮੌਸਮ ਇੱਕਦਮ ਫਿਰ ਬਿਲਕੁਲ ਸਾਫ਼ ਹੋ ਜਾਂਦਾ ਹੈ। ਸੋ ਅਜਿਹੀ ਸੰਭਾਵਨਾ ਦੇ ਚਾਂਸ ਆਉਂਦੇ ਆਪਾਂ ਨੂੰ ਇਹਨਾਂ ਦੋ ਚਾਰ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਬਾਕੀ ਜੇਕਰ ਮੌਸਮ ਦੇ ਵਿੱਚ ਕੋਈ ਅਚਾਨਕ ਤਬਦੀਲੀ ਆਉਂਦੀ ਹੈ, ਕੋਈ ਮੀਂਹ ਵਰਗੇ ਹਾਲਾਤ ਬਣਦੇ ਹੋਏ ਜੇਕਰ ਮਿਲਣਗੇ, ਤਾਂ ਉਸ ਦੀ ਅਪਡੇਟ ਵੀ ਸਮੇਂ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਸੋ ਚੈਨਲ ਪੰਜਾਬ ਵੈਦਰ ਨਾਲ ਬਣੇ ਰਹੋ। ਹੁਣ ਇਜਾਜ਼ਤ ਦਿਓ, ਧੰਨਵਾਦ ਜੀ।